ਹੈਲੋ एवਰੀਵਨ, ਤੁਹਾਡਾ ਸਾਰਿਆਂ ਦਾ ਅੱਜ ਦੀ reading ਵਿੱਚ ਬਹੁਤ ਜ਼ਿਆਦਾ ਸਵਾਗਤ ਕੀਤਾ ਜਾਂਦਾ ਹੈ। ਅੱਜ ਦੀ reading ਇੱਕ ਜਨਰਲ reading ਹੈ। ਅੱਜ ਦੀ reading ਸ਼ੁਰੂ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੀਆਂ ਆਈਜ਼ ਨੂੰ ਕਲੋਜ਼ ਕਰੋ, ਇੱਕ ਡੂੰਘਾ ਸਾਹ ਲਵੋ। ਤੁਸੀਂ ਜਿਸ ਵੀ ਪਰਸਨ ਦੇ ਬਾਰੇ ਅੱਜ ਦੀ reading ਸੁਣ ਰਹੇ ਹੋ, ਆਪਣੀ ਐਨਰਜੀ ਉਸ ਪਰਸਨ ਦੇ ਨਾਲ ਕਨੈਕਟ ਕਰੋ। ਤੇ ਅੱਜ ਦੀ reading ਕੁਝ ਇਵੇਂ ਸਟਾਰਟ ਹੁੰਦੀ ਹੈ। ਸਭ ਤੋਂ ਪਹਿਲਾਂ ਤੁਹਾਡੇ ਦਿਲ ਦੀ ਆਵਾਜ਼, ਕਿ ਤੁਸੀਂ ਆਪਣੇ ਪਰਸਨ ਨੂੰ ਲੈ ਕੇ ਕਿੰਨਾ ਕੁ ਸੀਰੀਅਸ ਹੋ, ਤੁਹਾਡੇ ਦਿਲ ਦੇ ਵਿੱਚ ਆਪਣੇ ਪਰਸਨ ਨੂੰ ਕੀ ਤੁਸੀਂ ਮੈਸੇਜ ਅੱਜ ਵੀ ਦੇ ਰਹੇ ਹੋ। ਹੁਣ ਤੁਸੀਂ ਆਪਣੇ ਦਿਲ ਨੂੰ ਬੋਲਣ ਦਿਓ, ਤੁਹਾਡਾ ਦਿਲ ਕੀ ਕਹਿਣਾ ਚਾਹੁੰਦਾ ਹੈ ਆਪਣੇ ਪਰਸਨ ਦੇ ਲਈ। ਸਭ ਤੋਂ ਪਹਿਲਾਂ ਤੁਹਾਡਾ ਦਿਲ ਇਹ ਕਹਿੰਦਾ ਹੈ ਕਿ ਮੈਂ ਤੈਨੂੰ ਯਾਦ ਬਹੁਤ ਜ਼ਿਆਦਾ ਕਰਦਾ ਹਾਂ, ਪਰ ਤੂੰ ਆਪਣੇ ਆਪ ਹੀ ਹਰ ਰੋਜ਼ ਮੇਰੀਆਂ ਯਾਦਾਂ ਦੇ ਵਿੱਚ ਇੱਕ ਹਿੱਸਾ ਬਣ ਕੇ, ਇੱਕ ਸੋਚ ਬਣ ਕੇ ਆ ਜਾਂਦਾ ਹੈ। ਮੈਂ ਤੈਨੂੰ ਕਿਸੇ ਆਦਤ ਵਾਂਗ ਨਹੀਂ, ਕਿਸੇ ਲੋੜ ਵਾਂਗ ਨਹੀਂ, ਮੈਂ ਤੈਨੂੰ ਰੂਹ ਦੀ ਆਦਤ ਵਾਂਗ ਯਾਦ ਕਰਦਾ ਹਾਂ। ਕਦੇ ਸਵੇਰੇ ਅੱਖ ਖੁੱਲ੍ਹਦੀ ਹੈ ਤੇ ਤੇਰਾ ਖਿਆਲ ਆ ਜਾਂਦਾ ਹੈ, ਕਦੇ ਰਾਤ ਨੂੰ। ਇਹ ਸਭ ਕੁਝ ਹੋਣ ਦੇ ਬਾਵਜੂਦ ਦਿਲ ਭਾਰਾ ਲੱਗਦਾ ਹੈ, ਮਨ ਉਦਾਸ ਰਹਿੰਦਾ ਹੈ। ਉਹ ਚਿਹਰੇ 'ਤੇ ਖੁਸ਼ੀ, ਉਹ ਰੌਣਕ, ਉਹ ਹਾਸੇ, ਉਹ ਸਭ ਕੁਝ ਮੈਨੂੰ ਨਹੀਂ ਮਿਲਦਾ। ਕੋਈ ਨਾ ਕੋਈ ਕਮੀ ਰਹਿੰਦੀ ਹੈ। ਮੈਂ ਆਪਣੇ ਆਪ ਨੂੰ ਕਹਿੰਦਾ ਹਾਂ, ਹੁਣ ਤਾਂ ਸਭ ਕੁਝ ਖਤਮ ਹੋ ਗਿਆ, ਪਰ ਦਿਲ ਕਹਿੰਦਾ ਹੈ ਕੁਝ ਵੀ ਖਤਮ ਨਹੀਂ ਹੋਇਆ। ਮੈਂ ਤੈਨੂੰ ਕਦੇ ਪੂਰੀ ਤਰ੍ਹਾਂ ਆਪਣਾ ਨਹੀਂ ਕਹਿ ਸਕਿਆ, ਪਰ ਤੈਨੂੰ ਕਦੇ ਪਰਾਇਆ ਵੀ ਨਹੀਂ ਮੰਨਿਆ। ਮੈਂ ਤੈਨੂੰ ਯਾਦ ਕਰਦਾ ਹਾਂ ਬਿਨਾਂ ਕਿਸੇ ਸ਼ਿਕਾਇਤ ਤੋਂ, ਬਿਨਾਂ ਕਿਸੇ ਉਮੀਦ ਤੋਂ, ਬਸ ਇਹ ਸੋਚ ਕੇ ਕਿ ਤੂੰ ਕਿਤੇ ਖੁਸ਼ ਹੋਵੇਂ। ਕਦੇ ਸੋਚਦਾ ਹਾਂ ਅੱਜ ਤੇਰਾ ਚਿਹਰਾ ਕਿੰਨਾ ਬਦਲ ਗਿਆ ਹੋਵੇਗਾ, ਤੇਰੀ ਆਵਾਜ਼ ਅਜੇ ਵੀ ਉਹ ਹੋਵੇਗੀ ਜਾਂ ਨਹੀਂ। ਮੈਂ ਤੇਰੇ ਨਾਲ ਕੋਈ ਸੰਪਰਕ ਨਹੀਂ ਰੱਖਦਾ, ਪਰ ਦਿਲ ਅਜੇ ਵੀ ਤੇਰੇ ਨਾਲ ਜੁੜਿਆ ਰਹਿੰਦਾ ਹੈ। ਮੈਂ ਅੱਗੇ ਆਪਣੀ ਜ਼ਿੰਦਗੀ ਦੇ ਵਿੱਚ ਵੱਧ ਗਿਆ ਹਾਂ, ਜ਼ਿੰਦਗੀ ਚੱਲ ਰਹੀ ਹੈ। ਲੋਕ ਆਉਂਦੇ ਆ, ਲੋਕ ਜਾਂਦੇ ਆ, ਕਈ ਲੋਕ ਆਏ ਵੀ, ਲੋਕ ਗਏ ਵੀ, ਪਰ ਤੂੰ ਕਿਤੇ ਨਹੀਂ ਗਿਆ ਜਾਂ ਗਈ। ਤੂੰ ਮੇਰੀ ਜ਼ਿੰਦਗੀ ਦਾ ਹਿੱਸਾ ਨਹੀਂ, ਪਰ ਮੇਰੀ ਰੂਹ ਦਾ ਅਧਿਆਇ ਬਣ ਗਿਆ ਹੈ। ਇਹ ਸੀ ਤੁਹਾਡੀ ਫੀਲਿੰਗਸ ਆਪਣੇ ਪਰਸਨ ਨੂੰ ਲੈ ਕੇ। ਤੇ ਹੁਣ ਦੇਖਦੇ ਹਾਂ ਕਿ ਤੁਹਾਡਾ ਪਰਸਨ ਤੁਹਾਨੂੰ ਲੈ ਕੇ ਕੀ ਸੋਚਦੇ ਹਨ। ਤੁਹਾਡੇ ਪਰਸਨ ਦੀ ਆਵਾਜ਼ ਤੁਹਾਡੇ ਲਈ ਕੀ ਹੈ।
ਤੁਹਾਡਾ ਪਰਸਨ ਤੁਹਾਡੀ ਆਵਾਜ਼ ਬਣ ਕੇ ਬੋਲਦੀ ਹੈ। ਉਹ ਕਹਿੰਦਾ ਜਾਂ ਕਹਿੰਦੀ ਹੈ, ਮੈਂ ਵੀ ਤੈਨੂੰ ਭੁੱਲ ਨਹੀਂ ਸਕਿਆ ਜਾਂ ਸਕੀ। ਮੈਂ ਜਿਊਣਾ ਤਾਂ ਸਿੱਖ ਲਿਆ ਹੈ, ਮੈਂ ਚੁੱਪ ਰਹਿਣਾ ਵੀ ਮੈਂ ਸਿੱਖ ਲਿਆ ਹੈ। ਮੈਂ ਆਪਣੇ ਆਪ ਨਾਲ ਗੱਲਾਂ ਕਰਦੀ ਰਹਿੰਦੀ ਹਾਂ। ਇਹ ਯਾਦਾਂ ਹੁਣ ਸੋਚਣ ਦਾ ਕੋਈ ਵੀ ਫਾਇਦਾ ਨਹੀਂ, ਇਹ ਸਿਰਫ ਇੱਕ ਜ਼ਿੰਦਗੀ ਨੂੰ ਸਕੂਨ ਹੀ ਦੇ ਜਾਂਦੀਆਂ ਨੇ, ਪਰ ਦਿਲ ਮੇਰਾ ਹੁਣ ਉਹ ਸੁਣਦਾ ਨਹੀਂ। ਮੈਂ ਵੀ ਕਦੇ ਬਿਨਾਂ ਕਾਰਨ ਉਦਾਸ ਹੋ ਜਾਂਦੀ ਹਾਂ, ਜਾਂਦਾ ਹਾਂ। ਮੈਂ ਵੀ ਕਿਸੇ ਗਾਣੇ 'ਤੇ ਅਚਾਨਕ ਰੁਕ ਜਾਂਦਾ ਹਾਂ, ਰੁਕ ਜਾਂਦੀ ਹਾਂ। ਮੈਂ ਵੀ ਅਜਿਹੇ ਚਿਹਰੇ ਤੈਨੂੰ ਲੱਭਦੇ ਨੇ ਜੋ ਤੇਰੇ ਭੁਲੇਖੇ ਮੈਨੂੰ ਪਾਉਂਦੇ ਨੇ। ਮੈਂ ਰੋਜ਼ ਨਹੀਂ ਯਾਦ ਕਰਦਾ ਜਾਂ ਕਰਦੀ, ਪਰ ਜਦ ਵੀ ਯਾਦ ਕਰਦੀ ਹਾਂ ਉਸ ਦਰਦ ਦੇ ਨਾਲ ਜਿਸ ਨਾਲ ਮੈਂ ਤੈਨੂੰ ਕਦੇ ਆਪਣਾ ਮੰਨਿਆ ਸੀ। ਮੈਂ ਵੀ ਕਦੇ ਸੋਚਦਾ ਹਾਂ ਜਾਂ ਸੋਚਦੀ ਹਾਂ ਕਿ ਅਜੇ ਵੀ ਉਹ ਮੈਨੂੰ ਯਾਦ ਕਰਦਾ ਹੋਵੇਗਾ ਜਾਂ ਨਹੀਂ। ਅੱਜ ਵੀ ਇਹ ਸੋਚ ਆਉਂਦੀ ਹੈ, ਦਿਲ ਬਿਨਾਂ ਪੁੱਛੇ ਤੇਰੇ ਕੋਲ ਪਹੁੰਚ ਜਾਂਦਾ ਹੈ। ਮੈਂ ਜਾਣਦੀ ਹਾਂ ਜਾਂ ਜਾਣਦਾ ਹਾਂ ਸਾਡੀ ਕਹਾਣੀ ਪੂਰੀ ਨਹੀਂ ਹੋਈ, ਪਰ ਇਹ ਵੀ ਸੱਚ ਹੈ, ਇਹ ਕਹਾਣੀ ਝੂਠੀ ਵੀ ਨਹੀਂ ਸੀ। ਮੈਂ ਤੈਨੂੰ ਆਪਣੀ ਜ਼ਿੰਦਗੀ 'ਚ ਰੱਖਿਆ ਨਹੀਂ ਸੀ, ਪਰ ਦਿਲ 'ਚੋਂ ਕੱਢਿਆ ਵੀ ਨਹੀਂ ਸੀ। ਸੋ ਅੱਜ ਦੀ ਰੀਡਿੰਗ ਦਾ ਫਾਈਨਲ ਮੈਸੇਜ ਤੁਹਾਡੇ ਦੋਹਾਂ ਦੇ ਲਈ। ਅੱਜ ਦੀ ਰੀਡਿੰਗ ਇਹੀ ਕਹਿੰਦੀ ਹੈ ਕਿ ਇਹ ਪਿਆਰ ਦੀ ਹਾਰ ਨਹੀਂ ਸੀ, ਇਹ ਕਿਸਮਤ ਦੀ ਸਜ਼ਾ ਨਹੀਂ ਸੀ, ਇਹ ਉਹ ਪਿਆਰ ਸੀ ਜੋ ਕਿਹਾ ਨਹੀਂ ਗਿਆ, ਇਸ ਲਈ ਅਜੇ ਵੀ ਜਿਉਂਦਾ ਹੈ। ਕੁਝ ਪਿਆਰ ਇਕੱਠੇ ਰਹਿਣ ਲਈ ਨਹੀਂ ਹੁੰਦੇ, ਉਹ ਰੂਹ ਨੂੰ ਸਮਝਣ ਲਈ ਹੁੰਦੇ ਹਨ। ਅਤੇ ਜੇਕਰ ਅੱਜ ਵੀ ਤੁਸੀਂ ਦੋਵੇਂ ਇੱਕ ਦੂਜੇ ਨੂੰ ਚੁੱਪਚਾਪ ਯਾਦ ਕਰਦੇ ਹੋ, ਤਾਂ ਸਮਝ ਲਓ ਪਿਆਰ ਮੁੱਕਿਆ ਨਹੀਂ, ਬਸ ਸ਼ਬਦਾਂ ਤੋਂ ਪਰੇ ਚਲਾ ਗਿਆ ਹੈ। ਸੋ ਫਰੈਂਡਸ, ਇਹ ਸੀਗੀ ਅੱਜ ਦੀ ਰੀਡਿੰਗ। ਜੇਕਰ ਤੁਹਾਡੀ ਲਾਈਫ ਦੇ ਨਾਲ ਰੈਜ਼ੋਨੇਟ ਕਰ ਰਹੀ ਹੋਵੇ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤਾਂ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਤੱਕ। ਤਦ ਤੱਕ ਲਈ ਪਰਿਵਾਰ ਨੂੰ ਜੋੜੇ ਰੱਖੋ, ਇੱਕ ਰੱਖੋ। Bye bye.